ਐਸਐਟਓ ਸਾਹਿਬ ਕੋਲ ਇੱਕ ਕੰਪਲੀਟ ਡੇਟ ਵੀ ਜੋ ਤੁਹਾਡੇ ਆਪਣੇ ਟ੍ਰੈਫਿਕ ਇੰਚਾਰਜ ਨੇ ਉਹਨਾਂ ਦੇ ਥੱਲੇ ਜੋ ਵੀ ਕਾਂਸਟੇਬਲ ਆ ਉਹ ਸਾਡੇ ਸਿੰਘਾਂ ਨੂੰ ਨਜ਼ਾਇਜ਼ ਕੀ ਦੇ ਬੱਸ ਸਟੈਂਡ ਜਾਣਾ ਹੁੰਦਾ ਆਪਣਾ ਇਹਨਾਂ ਨੇ ਖਮਾਣੋ ਕੋਈ ਚੰਡੀਗੜ੍ਹ ਕਿਤੇ ਆਪਣਾ ਕੇਕ ਵਗੈਰਾ ਭੇਜਣਾ ਕੋਤਵੀ ਭੇਜਣਾ ਬੱਸ ਰਾਈ ਭੇਜ ਰਹੇ ਇਹਦਾ ਮਤਲਬ ਇਹ ਥੋੜੀ ਵੀ ਆਕੀ ਕਰ ਰਹੇ ਇਹਦੇ ਤਿੰਨ ਜਣੇ ਕਿਹੜੇ ਆਉਂਦੇ ਸੀ ਇਹਨਾਂ ਦਾ ਰੋਕਿਆ ਤੇ ਕਦੇ ਕਾਜ ਪੱਤਰ ਟੈਕਟ ਉੱਤੇ ਜਿਨ੍ਹਾਂ ਨੂੰ ਕਾਜ ਪੱਤਰ ਬਿਲਕੁਲ ਨਹੀਂ ਸੀ ਉਹ ਸਾਰੇ ਨਹੀਂ ਹੋ ਗਏ ਪੇਪਰ ਚੈੱਕ ਵੀ ਕਰਨੇ ਨੇ ਤੇ ਕੋਈ ਪਾਏ ਪੇਪਰ ਦਾ ਟਾਕ ਟੇ ਆ ਉਹ ਦੋਨੇ ਹੀ ਕੰਮ ਹੈ ਸਮਰਾਲਾ ਸ਼ਹਿਰ ਦੇ 메인 ਚੌਂਕ ਦੇ ਵਿੱਚ ਨਿਹੰਗ ਸਿੰਘਾ ਤੇ ਸਮਰਾਲਾ ਟ੍ਰੈਫਿਕ ਪੁਲਿਸ ਵਿਚਾਲੇ ਪੇਚਾ ਫਸ ਗਿਆ ਨਿਹੰਗ ਸਿੰਘਾ ਦਾ ਟ੍ਰੈਫਿਕ ਪੁਲਿਸ ਸਮਰਾਲਾ ਦੇ ਕਰਮਚਾਰੀਆਂ ਦੀ 메인 ਚੌਂਕ ਸਮਰਾਲਾ ਦੇ ਵਿੱਚ ਬਹੁਤ ਦੇਰ ਤੱਕ ਬਹਿਸ-ਬਾਜ਼ੀ ਚੱਲਦੀ ਰਹੀ ਨਿਹੰਗ ਸਿੰਘਾ ਨੇ ਟ੍ਰੈਫਿਕ ਪੁਲਿਸ ਸਮਰਾਲਾ ਦੇ ਕਰਮਚਾਰੀ ਤੇ ਇਲਜ਼ਾਮ ਲਗਾਇਆ ਕਿ ਸਮਰਾਲਾ ਟ੍ਰੈਫਿਕ ਪੁਲਿਸ ਨਿਹੰਗ ਸਿੰਘਾ ਨੂੰ ਆਸ਼ਿਕ ਕਹਿੰਦੀ ਹੈ ਜਿਹੜੇ ਕਿ ਨੰਦਨਯੋਗ ਹੈ ਸਿੰਘ ਕਦੇ ਆਸ਼ਕੀ ਨਿਕਾਦੇ ਸਿੰਘ ਆਪਣੇ ਫਰਜ਼ ਪੂਰੇ ਕਰਦੇ ਨੇ ਤੇ ਸਮਰਾਲਾ ਟ੍ਰੈਫਿਕ ਪੁਲਿਸ ਆਪਣੇ ਬਣਦੇ ਕਾਨੂੰਨ ਮੁਤਾਬਕ ਜੇਕਰ ਨਿਹੰਗ ਸਿੰਘਾ ਦੇ ਕੋਲ ਵਾਹਨ ਚਲਾਉਣ ਲਈ ਕੋਈ ਪੂਰੇ ਨਿਹੰਗ ਸਿੰਘ ਸੈਰ ਨਿਕਲਣਗੇ ਇਸ ਸਬੰਧ ਦੇ ਵਿੱਚ ਟ੍ਰੈਫਿਕ ਪੁਲਿਸ ਸਮਰਾਲਾ ਦੇ ਇੰਚਾਰਜ ਜਿੰਦਰ ਸਿੰਘ ਨੇ ਕਿਹਾ ਕਿ ਨਿਹੰਗ ਸਿੰਘ ਟ੍ਰੈਫਿਕ ਪੁਲਿਸ ਤੇ ਦਬਾਅ ਬਣਾਉਣ ਲਈ ਇਕੱਠੀ ਹੋ ਕੇ ਆਏ ਸਨ ਪਰ ਟ੍ਰੈਫਿਕ ਪੁਲਿਸ ਆਪਣਾ ਕੰਮ ਆਖੂਬੀ ਕਰ ਰਹੀ ਤੇ ਕਿਸੇ ਤਰੀਕੇ ਨਾਲ ਕਿਸੇ ਨਾਲ ਕੋਈ ਵੀ ਤਕਾ ਨਹੀਂ ਕਰ ਰਹੇ। ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਈ ਬਾਸ ਸਿੰਘ ਖਾਲਸਾ ਜੀ ਮੇਰਾ ਨੌਆ ਦਲਪੰਥਰ ਬਾਖਰਬਾ 96 ਕਰੋੜੀ ਤਰਨਾ ਦਲ ਬਾਬਾ ਰਾਜਾ ਰਾਜੀ ਵੱਲੋਂ ਸਮਰਾਲਾ ਦੀ ਜਥੇਦਾਰੀ ਸੌਂਪੀ ਹੋਈ ਹੈ ਸਾਨੂੰ ਅੱਜ ਅਸੀਂ ਥਾਣੇ ਗਏ ਸੀਗੇ ਐਸਐਚਓ ਸਾਹਿਬ ਕੋਲ ਇਹ ਕੰਪਲੇਂਟ ਦੇਣ ਵੀ ਜੋ ਤੁਹਾਡੇ ਆਪਣੇ ਟ੍ਰੈਫਿਕ ਇੰਚਾਰਜ ਨੇ ਉਹਨਾਂ ਦੇ ਥੱਲੇ ਜੋ ਵੀ ਕਾਂਸਟੇਬਲ ਆ ਉਹ ਸਾਡੇ ਸਿੰਘਾਂ ਨੂੰ ਨਜਾਇਜ਼ ਘੇਰ ਰਿਹਾ ਜਦੋਂ ਪਹਿਲੀ ਵਾਰ ਉਹਨਾਂ ਨੇ ਘੇਰੇ ਆ ਅਸੀਂ ਕੁਝ ਨਹੀਂ ਕਿਹਾ ਹੈਗਾ ਚਲੋ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਚਲਾਨ ਕਰਨਾ ਚਲਾਨ ਕਰ ਦਿਓ ਪਰ ਇਹ ਨਾ ਕਹੋ ਵੀ ਸਿੰਘ ਆਸ਼ਕੀ ਕਰਦੇ ਨੇ ਸਿੰਘਾਂ ਨੇ ਕਦੇ ਆਸ਼ਕੀ ਨਹੀਂ ਕੀਤੇ ਸਿੰਘਾਂ ਹਰੇਕ ਤੀਆਂ ਪਹਿਣਾ ਤੀ ਪਹਿਣ ਦੀ ਤਰ੍ਹਾਂ ਕਹਿੰਦੇ ਨੇ ਇਹ ਨਾ ਹੋਵੇ ਵੀ ਸਾਡੇ ਸਿੰਘ ਨੂੰ ਘੇਰ ਕੇ ਤੁਸੀਂ ਕਹੋ ਆਸ਼ਕੀ ਕਰਦੇ ਹੋ ਐ ਕਰਦੇ ਹੋ ਫਿਰ ਤਾਂ ਸਿੰਘਾਂ ਦਾ ਹੈਗਾ ਹੀ ਆ ਵੀ ਇਕੱਠੇ ਹੋ ਕੇ ਜਾਣਾ ਹੀ ਅਸੀਂ ਪੁੱਛਣਾ ਵੀ ਭਾਈ ਸਾਡਾ ਸਿੰਘ ਕਿੱਥੇ ਗਲਤ ਆ ਜੇ ਸਾਡਾ ਉੱਥੇ ਸਿੰਘ ਗਲਤ ਹੁੰਦਾ ਅਸੀਂ ਸਿੰਘ ਨੂੰ ਆਪਣੇ ਨੂੰ ਕਹਿੰਦੇ ਕੂਰ ਦੇ ਇਹਨੂੰ ਬੋਲਦੇ ਵੀ ਤੂੰ ਬਾਣਾ ਪਾ ਕੇ ਇਹ ਕੀ ਕਰਦਾ ਤੇ ਉਹ ਤੋਂ ਬਾਅਦ ਉਹਨਾਂ ਨੇ ਕਿਹਾ ਬੋਕਸਰ ਮੋਟਰਸਾਈਕਲ ਫੜਿਆ ਸਾਡੇ ਸਿੰਘ ਦਾ ਅਸੀਂ ਉਹਨਾਂ ਨੂੰ ਕਿਹਾ ਸਤਿਵੰਤ ਜੀ ਸਾਡੇ ਨੰਬਰ ਪਲੇਟ ਨਹੀਂ ਹੈਗੀ ਤੁਸੀਂ ਇਹਦਾ ਚਲਾਨ ਕਰ ਦਿਓ ਉਹ ਕਹਿੰਦੇ ਅਸੀਂ ਚਲਾਨ ਕਰਤਾ ਆਰ ਸੀ ਦੇ ਦਿਓ ਚਲਾਨ ਭੁਗਤ ਲਓ ਮਾ ਜੀ ਠੀਕ ਆ ਸਤਿਵੰਤ ਉਥੇ ਹੀ ਇੱਕ ਸਪਲੈਂਡਰ ਨੀਲੇ ਕਲਰ ਦਾ ਮੋਟਰਸਾਈਕਲ ਖੜਾ ਸੀ ਜੋ ਉਹਨਾਂ ਦੇ ਮੁਲਾਜ਼ਮ ਦਾ ਸੀਗਾ ਤੇ ਅਸੀਂ ਉਹਨਾਂ ਨੂੰ ਇਹ ਵੀ ਬੇਨਤੀ ਕੀਤੀ ਆ ਵੀ ਤੁਸੀਂ ਇਹ ਜਿਹੜੀ ਨੰਬਰ ਪਲੇਟ ਆ ਹਾਈ ਸਕਿਉਰਿਟੀ ਸਰਕਾਰ ਨੇ ਕਿਹਾ ਹੋਇਆ ਸਾਡੇ ਬਾਕਾਇਦਾ ਗੱਡੀਆਂ ਮੋਟਰਸਾਈਕਲਾਂ ਤੇ ਹਾਈ ਸਕਿਉਰਿਟੀ ਨੰਬਰ ਪਲੇਟ ਲੱਗੀ ਹੋਈ ਆ ਤੇ ਅਸੀਂ ਕਿਹਾ ਇਹ ਤੁਹਾਨੂੰ ਵੀ ਲਗਾਉਣੀ ਚਾਹੀਦੀ ਆ ਵੀ ਤੁਸੀਂ ਇਹ ਮੋਟਰਸਾਈਕਲ ਦਾ ਵੀ ਚਲਾਨ ਕਰੋ ਐਸਆਈ ਸਾਹਿਬ ਨੇ ਵਿਸ਼ਵਾਸ ਦਿਵਾਇਆ ਸਾਨੂੰ ਉਹ ਕਹਿੰਦੇ ਅਸੀਂ ਖੁਦ ਇਹ ਮੋਟਰਸਾਈਕਲ ਦਾ ਚਲਾਨ ਕਰਾਂਗੇ ਜਦੋਂ ਅਸੀਂ ਥੋੜੇ ਦਾ ਕੀਤਾ ਤਾਂ ਅਸੀਂ ਆਪਣੀ ਗਲਤੀ ਵੀ ਮੰਨਾਂਗੇ ਤਾਂ ਉਹਨਾਂ ਨੇ ਆਪਣੇ ਮੋਟਰਸਾਈਕਲ ਦਾ ਚਲਾਨ ਕੀਤਾ ਤੇ ਸਾਡੇ ਨਾਲ ਸਹਿਮਤੀ ਪਕਰਟਾਈ ਅੱਗੇ ਤੋਂ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਆ ਸਾਡਾ ਕੋਈ ਵੀ ਸਿੰਘ ਜੇ ਗਲਤੀ ਕਰਦਾ ਆ ਤੁਸੀਂ ਸਾਡਾ ਨੰਬਰ ਲਓ ਅਸੀਂ ਤੁਹਾਡਾ ਨੰਬਰ ਲੈ ਲੈਂਦੇ ਹਾਂ ਤੁਸੀਂ ਸਾਡਾ ਨਾਮ ਲਓ ਤੁਹਾਨੂੰ ਫੋਨ ਕਰ ਦਿੰਦੇ ਆ ਵੀ ਭਾਈ ਸਾਨੂੰ ਦੱਸੋ ਸਾਡਾ ਕੋਈ ਸਿੰਘ ਗਲਤੀ ਕਰਦਾ ਆ ਅਸੀਂ ਆਪਣੇ ਸਿੰਘ ਨੂੰ ਅਸੀਂ ਆਪ ਘੂਰਨ ਦੇ ਹੱਕਦਾਰ ਆ ਸਾਡੇ ਕੋਲ ਕਮ ਸੇ ਕਮ 20 ਤੋਂ 30 ਸਿੰਘ ਨੇ ਜਿਹੜੇ ਸਾਡੇ ਆਸ-ਪਾਸ ਸਮਰਾਲੇ ਰਹਿੰਦੇ ਨੇ ਹੁਣ ਸਾਡੇ ਕੋਲ ਇਹ ਤਾਂ ਹੈ ਨਹੀਂ ਵੀ ਅਸੀਂ ਆਸ਼ਕੀਂ ਕਰਨੀਆਂ ਨੇ ਸਿੰਘਾਂ ਦੇ ਕੰਮ ਨੇ ਸਾਡੇ ਵੀਰ ਜੀ ਨੇ ਵੱਡੇ ਇਹਨਾਂ ਦੀ ਸਿੰਘ ਵੇਖ ਰਹੀ ਆ ਇਹਨਾਂ ਨੇ ਬੱਸ ਸਟੈਂਡ ਜਾਣਾ ਹੁੰਦਾ ਆਪਣਾ ਇਹਨਾਂ ਨੇ ਖਮਾਣੋ ਕੋਈ ਚੰਡੀਗੜ੍ਹ ਕਿਤੇ ਆਪਣਾ ਕੇਕ ਵਗੈਰਾ ਭੇਜਣਾ ਕੁਝ ਵੀ ਭੇਜਣਾ ਬੱਸ ਰਾਈ ਭੇਜ ਰਹੇ ਨੇ ਇਹਦਾ ਮਤਲਬ ਇਹ ਥੋੜੀ ਵੀ ਇਹ ਆਸ਼ਕੀ ਕਰ ਰਹੇ ਇਹ ਵੀਰ ਵਿਆਹਿਆ ਹੋਇਆ ਦੋ ਬੱਚਿਆਂ ਦਾ ਬਾਪ ਹੈ ਇਹ ਇਹ ਕਹਿਣਾ ਬਹੁਤ ਗਲਤ ਗੱਲ ਆ ਵੀ ਆਸ਼ਕੀ ਕਰਦ ਨੇ ਇਹ ਬੇਨਤੀ ਆ ਸਾਡੀ ਸਰਕਾਰ ਨੂੰ ਐਸਐਚਓ ਸਾਹਿਬ ਨੂੰ ਐਸਐਚਓ ਸਾਹਿਬ ਧਰਨੇ ਤੇ ਗਏ ਉਹਦੀ ਤਾਂ ਕਿ ਸਾਨੂੰ ਮਿਲੇ ਨੀਗੇ ਇਹ ਅਸੀਂ ਤ੍ਰਿੰਦਰ ਸਾਹਿਬ ਸਾਨੂੰ ਮਿਲੇ ਸੀ ਸਾਡੀ ਬੇਨਤੀ ਆ ਵੀ ਸਿੰਘ ਨੂੰ ਘੇਰੋ ਅਸੀਂ ਨਹੀਂ ਕਹਿੰਦੇ ਜਿਹੜਾ ਗਲਤ ਆ ਉਹਦਾ ਚਲਾਨ ਕਰੋ ਬਖੂਬੀ ਚਲਾਨ ਕਰੋ ਪਰ ਇਹ ਨਾ ਕਹੋ ਵੀ ਆਸ਼ਕੀ ਕਰਦੇ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਪਤੰਗ ਕੀ ਰਾਜ ਕੀ ਰਾਜ ਤੇ ਜਿੰਦਰ ਸਿੰਘ ਐਸਆਈ ਟ੍ਰੈਫਿਕ ਇੰਚਾਰਜ ਸਮਰਾਲਾ ਕੀ ਹੋਈ ਕੀ ਬਣਾ ਲੈ ਇੱਕ ਆ ਮੋਟਰਸਾਈਕਲ ਸੀਗਾ ਆ ਸਾਹਮਣੇ ਖੜਾ ਹੈ ਬਦੌਟ ਨੰਬਰ ਪਲੇਟ ਸੀਗਾ ਜਿਹਦੇ ਤਿੰਨ ਜਣੇ ਚੜੇ ਹੁੰਦੇ ਸੀ ਅਸੀਂ ਇਹਨਾਂ ਦਾ ਰੋਕਿਆ ਤੇ ਇਹਨਾਂ ਦੇ ਕਾਜ ਪੱਤਰ ਚੈੱਕ ਕੀਤੇ ਤੇ ਜਿਨ੍ਹਾਂ ਕੋਲ ਕਾਜ ਪੱਤਰ ਬਿਲਕੁਲ ਨਹੀਂ ਸੀਗੇ ਤੇ ਇਸ ਦਾ ਸੀ ਬਦੌਟ ਨੰਬਰ ਪਲੇਟ ਚਲਾਣ ਕਰਤਾ ਤੇ ਉਹਨੂੰ ਪੁੱਛਿਆ ਵੀ ਆਰਸੀ ਬਾਰੇ ਉਹ ਕਹਿੰਦਾ ਆਰਸੀ ਘਰ ਪਈ ਹੈ ਉਹਨੂੰ ਭੇਨ ਦਿੱਤਾ ਵੀ ਤਰੋਂ ਤੂੰ 5-10 ਮਿੰਟ ਦੇ ਵਿੱਚ ਵਿੱਚ ਆਪਣੀ ਆਰਸੀ ਲੈ ਆ ਤੇਰਾ ਮੋਟਰਸਾਈਕਲ ਭੇਜਦਾ ਉਹਨਾਂ ਅੱਗੇ ਜਾ ਕੇ ਆਪਣੇ ਸਬਾਤਤਰਨ ਕੋਈ ਸਿੰਘ ਸੀਗੇ ਉਹਨਾਂ ਨੂੰ ਇਕੱਠੇ ਕਰਕੇ ਸਾਡੇ ਕੋਲ ਆਇਆ ਤੇ ਸਾਡੇ ਦੁਆਲੇ ਹੋ ਕੇ ਵੀ ਸਾਡਾ ਨੰਬਰ ਪਲੇਟ ਦਾ ਚਰਾਣ ਕਿਉਂ ਕੀਤਾ ਜੀ ਤੇ ਸਾਡੇ ਸਿੰਘਾਂ ਨੂੰ ਕਿਉਂ ਰੋਕਦੇ ਨੇ ਤੇ ਸਾਡੇ ਸਿੱਖਾਂ ਨੂੰ ਨਾ ਰੋਕਿਆ ਜਾਵੇ ਅਸੀਂ ਤਾਂ ਕਿਉਂ ਇਹ ਵੀ ਕਹਾਂ ਜੀ ਭਾਈ ਕਾਨੂੰਨ ਸਾਰੇ ਨਹੀਂ ਕੋਜਾ ਪੇਪਰ ਚੈੱਕ ਵੀ ਕਰਨੇ ਜਿਹਦੇ ਕੋਈ ਨਹੀਂ ਪੇਪਲ ਹੋਇਆ ਦਾ ਚਰਾਣ ਕੱਟਿਆ ਉਹ ਕੋਰਨੀ ਕਾਰਵਾਈ ਬਣਦੀ ਜੀ ਉਹ ਬੁੱਢੂ ਬੁੱਢੂ ਮੋਟਰ ਬੋਰਡ ਨਹੀਂ ਤੇ ਇਹਦਾ ਅਜੇ ਫਿਰ ਨਾਲ ਚਰਾਣ ਕੀਤਾ ਬਦੌੜ ਨੰਬਰ ਪਲੇਟਾਂ ਇਹਦੀ ਆਰਟੀ ਹਾਂ ਜੀ ਕਿਹਦੇ ਆ ਜੀ ਮੋਟਰ ਤੇ ਨੇ ਜਾਣੇ ਕਰੇ ਦੇ। ਇਹੋ ਥੋੜਾ ਪਿਛੇ ਜਿਹਾ ਸੰਘਾ ਵੱਲੋਂ ਦਾ ਇਹ ਆ ਕਿ ਨੇ ਅਰਥੀ ਅਸੀਂ ਦੇ ਜਣੇ ਤੁਹਾਨੂੰ ਭਾਈ ਤਰਾਨ ਹੋਇਆ ਜਿਹੜਾ ਮੋਟਰਸਾਈਕਲ ਸਾਡਾ ਤੇ। ਤੇ ਹੋਰ ਕਿਵੇਂ ਨੇ ਉਹੜੀ ਜੀ ਗਲਤ ਕੋਈ ਨਹੀਂ ਬੋਲਿਆ ਗਲਤ ਤਾਂ ਤਾਂ ਬੋਲਣਗੇ ਜੇ ਅਸੀਂ ਕਿਸੇ ਨਾਲ ਗਲਤ ਕਰਾਂਗੇ। ਹਾਂ ਇਹ ਤੋਂ ਟੇ ਵੀ ਬੋਦਾ ਜਿਵੇਂ ਲੈਣ ਦਾ ਭਾਅ ਸਾਡੇ ਤੇ ਦਬਾਅ ਜ਼ਰੂਰ ਇਕੱਠੇ ਹੋ ਕੇ ਦਬਾਅ ਪਾਉਣ ਜ਼ਰੂਰ ਆਏ ਸੀ। ਇਹ ਤਾਂ ਤਾਂ ਨਵਾਂਗੇ ਅਸੀਂ ਦੇ ਅਸੀਂ ਗਤਨਾ ਕੇ ਕਾਨੂੰਨੀ ਕਾਰਵਾਈ ਦੇ ਵਿੱਚ ਰਹਾਂਗੇ ਹੁਣ ਆਪੀ ਲੈ ਜਿਨੂੰ ਮੁੰਡਾ ਦਿੱਤਾ ਹੋਣਾ ਨੋਟਸਾਲ ਦਿੱਤਾ ਜਾਊਗਾ ਆਰਸੀ ਉਹਨਾਂ ਦੀ ਰੱਖ ਲਈਤੀ ਜਦੋਂ ਵੀ ਆਪਣਾ ਕਰਾਨ ਪੁੱਟ ਕੇ ਆਪਾਂ ਪੁੱਟਣਾ ਮੋਟਰਸਾਈਕਲ ਆਜਾਉਂਦੇ ਨੇ ਕਹਿ ਰਹੇ ਸੀ ਕਿ ਨੰਬਰ ਪਲੇਟਾਂ ਸਾਡੇ ਹੈਗੀਆਂ ਨੇ ਪਲਾਜਮ ਦੀਆਂ ਪਰ ਸਕੋਰਟੀ ਨੰਬਰ ਬਲੇਟਾਂ ਨਹੀਂ ਹੈਗੀਆਂ ਉਹ ਵੀ ਉਹਨਾਂ ਨੇ ਆਪਣੀਆਂ ਸਕੋਰਟੀ ਨੰਬਰ ਪਲੇਟਾਂ ਦਾ ਕੁਝ ਥੋੜਾ ਜਿਹਾ ਰੌਲਾ ਚੱਲਦਿਆ ਸੀ ਇਹ ਸਰ ਕੇ ਥੋੜਾ ਰੁਪਿਆ ਸੀਗਾ ਇਹਨਾਂ ਦਾ ਚਲੰਗ ਕਰਾਂਗੇ ਮੈਂ ਉਹਦੇ ਨੰਬਰ ਪਲੇਟਾਂ ਲੱਗੀਆਂ ਹੋਈਆਂ ਨੇ ਇਹ ਨੰਬਰ ਪਰ ਜਿਹੜਾ ਭਰਾਈਆਂ ਹੋਈਆਂ ਮੇਰੇ ਰਸੀਦ ਹੈਗੀ ਉਹਨਾਂ ਹਾਂਜੀ ਇਹਦਾ ਨੰਬਰ ਬਟਾ ਜੋ ਨੇ ਇਹ ਕਦਮ ਨਹੀਂ ਲੱਗਦੀਆਂ ਇਹਨਾਂ ਨੂੰ 3-4 ਮਹੀਨੇ ਲੱਗ ਜਾਂਦਾ ਟਾਈਮ ਥੋੜਾ ਜਿਹਾ ਲੱਗ ਜਾਂਦਾ ਜੀ ਠੀਕ ਹਾਂ